ਅੰਮ੍ਰਿਤਸਰ ਦੇ ਵਿੱਚ ਵਿਆਵਰਗਾ ਪਵਿੱਤਰ ਰਿਸ਼ਤਾ ਤਾਰ-ਤਾਰ ਹੋਇਆ 15 ਸਾਲ ਦੀ ਵਿਵਹਤਾਔਰਤ ਨੂੰ ਪਤੀ ਨੇ ਰੰਗੇ ਹੱਥੀ ਹੋਟਲ ਦੇ ਵਿੱਚੋਂ ਕਾਬੂ ਕਰ ਲਿਆ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਜਿੱਥੋਂ ਦਾ ਰਹਿਣ ਵਾਲਾ ਇੱਕ ਪਤੀ ਜਿਸ ਦੇ ਵੱਲੋਂ ਆਪਣੀ ਪਤਨੀ ਨੇ ਜਿਜ਼ਾਇ ਸਬੰਧਾ ਬਾਰੇ ਖੁਲਾਸਾ ਕਰ ਦਿਆ ਉਸ ਨੂੰ ਪ੍ਰੇਮੀ ਦੇ ਨਾਲ ਹੋਟਲ ਦੇ ਵਿੱਚੋਂ ਰੰਗੇ ਹੱਥੀ ਫੜਿਆ ਗਿਆ ਤੇ ਰੋ-ਰੋ ਕੇ ਮੀਡੀਆ ਨੂੰ ਆਪਣੇ ਰਿਸ਼ਤੇ ਦੀ ਸੱਚਾਈ ਦੱਸੀਗੇ ਤੇ ਜਾਣਕਾਰੀ ਦਿੰਦੇ ਆ ਪੀੜਤ ਰਵੀ ਦਾ ਇਹ ਕਿਹਾ ਕਿ ਉਸ ਦਾ 2010 ਦੇ ਵਿੱਚ ਦਸੂਹਾਵਾਸੀ ਹਿਮਾਨੀ ਦੇ ਨਾਲ ਵਿਆਹ ਹੁੰਦਾ ਹੈ ਵਿਆਹ ਤੋਂ ਕੁਝ ਸਾਲ ਬਾਅਦ ਹੀ ਉਸ ਦਾ ਇਹ ਕਹਿਣਾ ਹੈ ਕਿ ਉਸ ਮਹਿਲਾ ਦੀ ਪ੍ਰੇਮੀ ਦੇ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਤੇ ਉਸ ਦੇ ਵੱਲੋਂ ਆਪਣੀ ਪਤਨੀ ਨੂੰ ਪ੍ਰੇਮੀ ਦੇ ਨਾਲ ਗੱਲਬਾਤ ਕਰਦੇ ਆ ਫੜਿਆ ਜਾਂਦਾ ਪਰ ਦੋਵਾਂ ਪਰਿਵਾਰਾਂ ਦੇ ਭਰੋਸੇ ਤੇ ਭੁੱਖ ਦੇ ਵਿੱਚ ਜਿਹਾ ਨਹੀਂ ਹੋਵੇਗਾ ਇਹ ਸੋਚ ਕੇ ਉਸ ਦੇ ਵੱਲੋਂ ਇਸ ਗੱਲ ਨੂੰ ਦਬਾ ਦਿੱਤਾ ਜਾਂਦਾ ਤੇ ਉਸ ਦਾ ਇਹ ਕਹਿਣਾ ਹੈ ਕਿ ਆਪਣੇ ਤੋਂ ਬੱਚੇ ਹੁੰਦੇ ਇਹ ਭਵੈਖ ਨੂੰ ਵੇਖਦੇ ਹਾਂ ਮੈਂ ਇਸ ਗੱਲ ਨੂੰ ਦਬਾ ਦਿੱਤਾ ਤੇ ਹੁਣ 15 ਸਾਲ ਬਾਅਦ ਮੇਰੀ ਪਤਨੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ ਉਸ ਨੂੰ ਐਕਟਿਵ ਆਤੇ ਜਦੋਂ ਘਰੋਂ ਨਿਕਲੀ ਹੈ ਤਾਂ ਉਸ ਦਾ ਪਿੱਛਾ ਕੀਤਾ ਤੇ ਜਦੋਂ ਵੇਖਿਆ ਤੇ ਉਸ ਨੂੰ ਆਪਣੇ ਪ੍ਰੇਮੀ ਦੇ ਨਾਲ ਰੰਗੇ ਹੱਥੀ ਫੜਿਆ ਗਿਆ ਉਧਰ ਪੁਲਿਸ ਤਾਂ ਇਸ ਮਾਮਲੇ ਸੰਬੰਧੀ ਕਹਿਣਾ ਹੈ ਕਿ ਪਤੀ ਪਤਨੀ ਦਾ ਵਿਵਾਦ ਸਾਹਮਣੇ ਤੇ ਇਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਦ ਪਹੁੰਚ ਕੀਤੀ ਗਈ ਹੈ ਤਾਂ ਪਤਨੀ ਆਪਣੇ ਪ੍ਰੇਮੀ DNA ਹੋਟਲ ਦੇ ਵਿੱਚ ਪਹੁੰਚੀ ਸੀ ਪਤੀ ਦੇ ਵੱਲੋਂ ਮੌਕੇ ਤੇ ਉਸ ਨੂੰ ਫੜ ਲਿਆ ਗਿਆ ਪਤਨੀ ਦਾ ਇਹ ਕਹਿਣਾ ਹੈ ਕਿ ਉਸਨੇ ਹੁਣ ਪ੍ਰੇਮੀ ਦੇ ਨਾਲ ਹੀ ਰਹਿਣਾ ਹੈ ਬਾਕੀ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਕਾਰਵਾਈ ਕੀਤੀ ਜਾ ਰਹੀ ਹੈ ਸਰ ਮੇਰਾ ਨਾਮ ਰਵੀ ਬਲਾਤੀ ਜੇ ਸਰ ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾਜੀ ਦਸੂਆ ਉਹਨਾਂ ਨਾਲ ਹੋਇਆ ਸੀ ਤੇ ਸਰ ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸਬੰਧ ਨਾਲ ਹੋਟਲ ਤੇ ਫੜੀ ਗਈ ਸੀ ਉਦੋਂ ਵੀ ਮੈਂ ਸਾਰੇ ਨੂੰ ਵਾਰਨਿੰਗ ਦਿੱਤੀ ਇਹਨੇ ਮੰਮੀ ਡੈਲੀ ਨੂੰ ਬੁਲਾਇਆ ਉੱਥੇ ਆਏ ਉਹਨਾਂ ਨੇ ਆਗੇ ਨੂੰ ਸਮਝਾਇਆ ਮਾਫੀ ਮੰਗੀ ਇਹਨੇ ਮੰਮੀ ਡੈਲੀ ਨੇ ਵੀ ਮੰਗੀ ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫਰ ਜੀ ਲਗਾ ਬੱਚੇ ਛੋਟੇ ਛੋਟੇ ਹੈਗੇ ਨੇ ਚਲ ਕੋਈ ਨਾ ਬੱਚਾ ਗਲਤੀ ਹੋ ਜਾਂਦੀ ਹੈ ਪਰ ਸਰ ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3 3:30 ਵਜੇ ਘਰੋਂ ਨਿਕਲੀ ਹੈ ਤੇ ਸਰ ਮੈਂ ਇਹਨੂੰ ਕਟੋਗੜ ਦੇ 15 20 ਨੂੰ ਫੋਨ ਕੀਤਾ ਆਪਣੇ ਵਾਈਫ ਨੂੰ 15-20 ਫੋਨ ਕੀਤੇ ਸਰ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੇ ਵਾਈਫ ਦੀ ਐਕਟਵਾ ਨੂੰ ਜੀਪੀਐਸ ਲਗਾਈ ਹੋਈ ਹੈ ਜੀਪੀਐਸ ਟਰੈਕ ਲਗਵਾਇਆ ਦਾ ਸਰ ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਐ ਐਕਟਵਾ ਦੀ ਤੇ ਸਰ ਜਦੋਂ ਮੈਂ ਆਇਆ ਇਸ 11ਵੀਂ ਲੱਤੀ ਵਾਲੇ ਦੇ ਕੋਲ 호텔 ਹੈ ਉਹੀ 호텔 ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੱਜੀ ਇਥੀ ਫੜਿਆ ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਹਾਂ ਪਹਿਲਾਂ ਮੈਨੂੰ ਅਜ ਤੋਂ 6-8 ਮਹੀਨੇ ਪਹਿਲਾਂ ਵੀ ਇਹਨਾਂ ਦੇ ਸ਼ੱਕ ਸੀ ਲਗਭਗ ਸਾਲ ਹੋ ਗਿਆ ਸੀ ਲਗਭਗ ਹਲੂ ਮੈਨੂੰ ਸ਼ੱਕ ਹੈਗਾ ਸੀ ਫਿਰ ਵੀ ਮੈਂ ਜੀਪੀਐਸ ਸਟਾਈਲ ਹੋਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ ਕਿੱਥੇ ਆ ਰਹੇ ਆ। ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ? ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ। ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ। ਮੈਂ ਮੰਗਿਆ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬੰਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ। ਮੇਰਾ ਨਾਮ ਪਰਵੇਸ਼ ਗੁਲਾਟੀ ਹੈ ਜੀ ਆਹ ਜਿਹੜੀ ਲੜਕੀ ਦਾ ਮੈਟਰ ਹੈ ਕੀ ਤੁਹਾਡੇ ਕੋਲ ਲੱਗੀ ਲੜਕੀ ਦਾ ਲੜਕੀ ਮੇਰੀ ਨੂੰਹ ਹੈ ਮੇਰੇ ਬੇਟੇ ਦੀ ਘਰਦੀ ਹੈ 15 ਸਾਲ ਹੋ ਗਏ ਵਿਆਹ ਨੂੰ ਇਹ ਲਗਭਗ 15 ਸਾਲਾਂ ਤੋਂ ਲੜਾਈ ਝਗੜਾ ਕਰਦੀ ਹੈ ਪਹਿਲੋਂ ਵੀ ਇਹਦੇ 5-7 ਸਾਲ ਪਹਿਲੋਂ ਗੈਰ ਸਮਨ ਸੀ ਕਿਸੇ ਬੰਦੇ ਨਾਲ ਉਦੋਂ ਵੀ ਇਹ ਫੜੀ ਗਈ ਸੀ ਉਦੋਂ ਪਰਿਵਾਰ ਨੇ ਬਹਿ ਕੇ ਗਲੀ ਮਹੱਲੇ ਜਾਂ ਮੋਤਬਾਰਾਂ ਨੇ ਬਹਿ ਕੇ ਇਹਦਾ ਰਾਜੀਨਾਮਾ ਕਰਾਤਾ ਸੀ ਇਹਨੇ ਮਾਫੀ ਮੰਗ ਲਈ ਇਹਦੇ ਮਾਪਿਆਂ ਨੇ ਮਾਫੀ ਮੰਗ ਲਈ ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਠੀ 'ਚ ਬਹਿ ਕੇ ਦੇ ਅਸੀਂ ਰਾਜੀਨਾਮਾ ਇਹਦਾ ਹੋਇਆ ਸੀ ਹੁਣ ਵੀ ਅੱਜ ਇੱਥੋਂ ਫੜ ਗਈ ਹੈ ਹੋਟਲ ਦੇ ਵਿੱਚੋਂ ਤੇ ਉਹ ਸ਼ਰਿਆਮ ਕਹਿੰਦੀ ਕਹਦੀ ਮੈਂ ਇਸ ਇਹਦੇ ਨਾਲ ਰਹਿਣਾ ਮੈਂ ਆਪਣੇ ਘਰ ਵਾਲੇ ਨਾਲ ਪਹਿਲੋਂ ਆਨੇ ਆਪਣਾ ਭਰਾ ਬਣਾਇਆ ਸੀ ਉਹ ਜਾਣ ਬੁੱਝ ਕੇ ਤਾਂ ਨਹੀਂ ਪਤਾ ਨਾ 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 ਆਹ ਜਿਹੜੇ ਮੁੰਡੇ ਨਾਲ ਫੜੀ ਗਈ ਹੈ ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਉਹ ਵੀ ਤੁਹਾਡੇ ਨਾਲ ਅੱਗੋਂ ਆਕਰਦਾ ਡੇਲੀ ਉਹ ਦੂਜੇ ਚੌਥੇ ਦਿਨ ਸਾਡੇ ਬੂਹੇ ਕੋਲ ਲੰਘਦਾ ਜਾਂ ਗਲੀ ਬਜਾਰ ਤੋਂ ਲੰਘਦਾ ਚੌੜਾ ਹੋ ਕੇ ਲੰਘਦਾ ਵੀ ਆ ਲੋ ਜੀ ਅਸੀਂ ਤੁਹਾਡੀ ਜਨਾਨੀ ਖਲਾਈ ਜਿਹੜੇ ਪੁਲਿਸ ਆਈ ਹੈ ਤੇ ਉਹ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੱਤਿਆ ਕਿ ਤੁਹਾਡੇ ਨਾਲ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਤਲਾਹ ਦੇ ਦਿੱਤੀ ਹੈ ਉਹ ਅੱਗੋਂ ਹਜੂ ਕੋਈ ਜਵਾਬ ਨਹੀਂ ਦੇਂਦੇ ਅਸੀਂ ਉਹਨਾਂ ਨੂੰ ਸੱਦਿਆ ਇੱਥੇ ਆਓ ਪਰਿਵਾਰ ਨੰਬਰ ਹੋਟਲ 17 ਨੰਬਰ ਦੀ ਹੈ ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ ਉਹਦੇ ਵਹ ਹਸਬੰਦ ਆਏ ਨੇ بس ਉਹਨਾਂ ਦਾ ਇੰਨਾ ਹੀ ਅਪਜੀ ਡਿਸਪੂਟ ਹੋਰ ਕੋਈ ਗੱਲਬਾਤ ਨਹੀਂ ਹੋਈ। ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਭੈਣ ਬਣਾਈ ਸੀ ਆਪਣੀ। ਇਹ ਨਹੀਂ ਮੈਨੂੰ ਪਤਾ ਜੀ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਪਤਾ ਨਹੀਂ ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ ਆਪਣੇ ਫਰੈਂਡ ਨਾਲ ਜਾਣਾ।